ਮਾਲੇਰਕੋਟਲਾ ਧੂੜੀ ਰੋਡ ਤੇ ਪਿੰਡ ਮਾਨਕ ਮਾਜਰਾ ਨੇੜੇ ਅੱਜ ਦੁਪਹਿਰੇ ਇੱਕ ਗੈਰ ਕਾਨੂੰਨੀ ਪਟਾਕਿਆਂ ਦੀ ਫੈਕਟਰੀ ਦੇ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ ਤੇ ਅੱਗ ਲੱਗਣ ਦੀ ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਮੌਕੇ ਤੇ ਪਹੁੰਚੀਆਂ ਅਤੇ ਕਾਫੀ ਮਿਹਨਤ ਤੋਂ ਬਾਅਦ ਲਪਟਾਂ ਤੇ ਕਾਬੂ ਪਾ ਲਿਆ ਗਿਆ ਤੇ ਅੱਗ ਲੱਗਣ ਤੋਂ ਤੁਰੰਤ ਬਾਅਦ ਫੈਕਟਰੀ ਦਾ ਮਾਲਕ ਮੌਕੇ ਤੋਂ ਫਰਾਰ ਹੋ ਗਿਆ। ਤੇ ਸਥਾਨਕ ਲੋਕਾਂ ਨੇ ਦੱਸਿਆ ਕਿ ਇਹ ਫੈਕਟਰੀ ਬਿਨਾਂ ਕਿਸੇ ਮਨਜ਼ੂਰੀ ਦੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਚਲਾਈ ਜਾ ਰਹੀ ਸੀ ਅਤੇ ਇਸ ਦੇ ਵਿੱਚ ਬਾਹਰਲੇ ਰਾਜਾਂ ਤੋਂ ਆ ਕੇ ਲੋਕ ਪਟਾਕੇ ਬਣਾਉਂਦੇ ਸਨ ਤੇ ਫੈਕਟਰੀਆਂ ਦੇ ਨੇੜਲੇ ਮਾਲਕਾਂ ਨੇ ਪ੍ਰਸ਼ਾਸਨ ਤੋਂ ਇਸ ਗੈਰ ਕਾਨੂੰਨੀ ਧੰਦੇ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਤੇ ਪੁਲਿਸ ਅਤੇ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੇ ਹਨ ਕਿ ਇਮਾਰਤ ਕਿਸ ਦੀ ਹੈ ਤੇ ਫੈਕਟਰੀ ਕੌਣ ਚਲਾ ਰਿਹਾ ਸੀ। ਤੇ ਫਾਇਰ ਅਫਸਰ ਦਿਲਸ਼ਾਦ ਨੇ ਦੱਸਿਆ ਕਿ ਉਹਨਾਂ ਨੂੰ ਬਾਰਾਂ ਕੁ ਵਜੇ ਕਾਲ ਮਿਲੀ ਸੀ ਅਤੇ ਟੀਮ ਨੇ ਤੁਰੰਤ ਕਾਰਵਾਈ ਕਰਦੇ ਹੋਏ ਅੱਗ ਤੇ ਕਾਬੂ ਕਰ ਲਿਆ ਤੇ ਚਸ਼ਮਦੀਦਾਂ ਦੇ ਮੁਤਾਬਿਕ ਅੱਗ ਬਹੁਤ ਤੇਜ਼ੀ ਨਾਲ ਫੈਲ ਗਈ ਸੀ।
ਜੀ।
ਦਿਲਸ਼ਾਦ ਅਲੀ ਖਾਨ ਸਾਹਿਬ, ਫਾਇਰ ਅਫਸਰ ਮਾਲੇਰਕੋਟਲਾ।
ਸਰ, ਅੱਜ ਜਿਹੜੇ ਤੁਸੀਂ ਅੱਗ ਬੁਝਾਉਣਾ ਜਾਂ ਕਿੱਥੇ ਆਏ ਹੋ, ਕਿਹੜੇ ਰੋਡ ਤੇ ਹੈ, ਕਿੱਥੇ ਫੈਕਟਰੀ ਦੀ, ਕਿ- ਕਿੰਨੇ ਵਜੇ ਆਏ?
ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਕਿ ਇੱਕ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ ਮਾਨਕ ਮਾਜਰੇ। ਬਾਰਾਂ ਵਜੇ ਬਾਰਾਂ ਵਜੇ ਕੇ ਸੱਤ ਮਿੰਟ ਤੇ ਕਾਲ ਆਈ ਹੈ ਕੰਟਰੋਲ ਰੂਮ ਤੋਂ। ਦੋਨ ਅਹ ਤੁਰੰਤ ਫਾਇਰ ਟੈਂਡਰ ਰਵਾਨਾ ਕਰਤੇ। ਅੱਗ ਜ਼ਿਆਦਾ ਹੋਣ ਕਰਕੇ ਦੂਸਰਾ ਫਾਇਰ ਟੈਂਡਰ ਵੀ ਮੰਗਵਾਇਆ ਗਿਆ।
ਤੇ ਕਿੰਨਾ ਕੁ ਨੁਕਸਾਨ ਲੱਗਦਾ ਉਹਦੇ?
ਨੁਕਸਾਨ ਹੁਣ ਦੇਖਿਆ ਜਾਊਗਾ ਕਿ ਕਾਹਦੀ ਫੈਕਟਰੀ ਹੈ ਇਹ, ਕਿਹੜੀ ਚੀਜ਼ ਦੀ ਫੈਕਟਰੀ ਆ, ਉਹਦਾ ਬਾਅਦ ਚ ਮੁਆਇਨਾ ਕਰਕੇ ਉਸ ਨੂੰ ਡਿਟੇਲ ਦਿੱਤੀ ਜਾਊਗੀ।
ਅੱਗ ਤੇ ਕੰਟਰੋਲ ਪਾ ਲਿਆ ਜੀ?
ਅੱਗ ਦੇ ਕੰਟਰੋਲ ਹੈ ਜੀ।
ਕਿੰਨਾ ਕੁ ਟਾਈਮ ਚ ਹੋਇਆ ਜੀ ਇਹ?
ਅੱਧਾ ਘੰਟਾ ਤਾਂ ਲੱਗ ਹੀ ਗਿਆ ਜੀ ਹਾਲੇ ਪੂਰੀ ਮਤਲਬ ਕਿ ਕਲੋਜ਼ ਕਰਨ ਨੂੰ ਥੋੜਾ ਟਾਈਮ ਹੋਰ ਲੱਗੂਗਾ।
ਇਹ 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 ਫੈਕਟਰੀ ਪਟਾਕੇ ਪਟੂਕੇ ਬੰਦ ਨੇ ਜਾਂ ਕੀ ਹੈ ਬਾਬਾ ਰੂਲ ਦੀ ਜਿਵੇਂ ਦੂਸਰੇ ਦਾ?
ਇਹ ਬੰਬ ਪਟਾਕੀ ਬਣ ਰਹੇ ਨੇ ਇਹਦੇ ਵਿੱਚ। ਮਾਲਕ ਇਸ ਟਾਈਮ ਹੈ ਨਹੀਂ ਮੌਜੂਦ, ਸਾਰੇ ਵਰਕਰ ਜੋ ਵੀ ਆ ਸਾਰੀ ਉਹ ਛੱਡ ਕੇ ਭੱਜ ਚੁੱਕੇ ਨੇ।
ਇਹ ਕੰਟਰੋਲ ਰੂਮ ਤੇ ਇਤਲਾਹ ਨਹੀਂ ਦਿੱਤੀ ਜੀ?
ਉਸ ਕੰਟਰੋਲ ਰੂਮ ਤੋਂ ਆਏ ਨੇ।
ਮੇਰਾ ਨਾਮ ਨਵਨੀਤ।
ਤੁਸੀਂ ਜਿਹੜਾ ਅੱਜ ਆ ਮਾਨਕਬਾਲ ਰੋਡ ਤੇ ਜਿਹੜੀ ਅੱਗ ਲੱਗੀ ਹੈ ਭਿਆਨਕ, ਇਹ ਕਿ ਇੱਥੇ ਪਟਾਕਾ ਫੈਕਟਰੀ ਚੱਲਦੀ ਸੀ, ਤੇ ਕਿਹਦੀ ਫੈਕਟਰੀ ਸੀ, ਕਿ- ਕਿਵੇਂ ਸੀ ਇਹ?
ਹਾਂਜੀ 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 ਹਾਂਜੀ। ਇਹ ਜੋਲੀ ਗੁਪਤਾ ਦੀ ਫੈਕਟਰੀ ਹੈ ਜੀ। ਇਹਨੂੰ ਕਈ ਵਾਰ ਅਸੀਂ ਕਿਹਾ ਸੀ ਕਿ ਇਹਨੂੰ ਨਾ ਆਹ ਕੰਮ ਕਰ, ਤੇਰਾ ਕੰਮ ਗਲਤ ਆ, ਕੱਲ ਨੂੰ ਕੋਈ ਅੱਗ ਲੱਗ ਗਈ, ਹੋਰ ਹੋ ਗਈ, ਨਾਲ ਅਸੀਂ ਵੀ ਨਾਲ ਸਾਡੀ ਫੈਕਟਰੀ ਨੂੰ ਅੱਗ ਲੱਗ ਜੂਗੀ। ਇਹ ਮੰਨਿਆ ਨਹੀਂ ਹੈਗਾ।
ਬੰਦੇ ਬੰਦੇ ਲੇਬਰ ਨਾਲ ਕੰਮ ਕਰਦੀ ਹੈ ਜੀ। ਇੱਧਰ ਸਾਡੇ ਸਾਹਮਣੇ ਸਾਹਮਣੇ ਸਾਡਾ ਸ਼ੈਲਰ ਹੈ, ਮਤਲਬ ਵਰਕਰ ਕੰਮ ਕਰਦੇ ਨੇ, ਮਤਲਬ ਸਰਕਾਰੀ ਮਾਲ ਪਿਆ, ਜਿਹੜਾ ਸਰਕਾਰੀ ਮਾਲ ਹੈ, ਜੇ ਸਰਕਾਰੀ ਮਾਲ ਨੂੰ ਕੋਈ ਨੁਕਸਾਨ ਹੋ ਗਿਆ ਉਹਦਾ ਕੌਣ ਜ਼ਿੰਮੇਵਾਰ ਹੈ?
ਹਾਂ, ਸਾਹਮਣੇ ਸ਼ੈਲਰ ਆ।
ਜੇ ਕੋਈ ਬੰਦੇ ਨੂੰ ਇਫੈਕਟ ਹੋ ਗਿਆ, ਕੋਈ ਬੰਦਾ ਮਰ ਗਿਆ ਕੋਈ, ਉਹਦਾ ਕੌਣ ਜ਼ਿੰਮੇਵਾਰ ਹੈ?
ਇਸ ਇਸ ਸੰਬੰਧੀ ਪਹਿਲਾਂ ਤੁਸੀਂ ਪ੍ਰਸ਼ਾਸਨ ਦਾ ਨੋਟਿਸ ਲਿਆਂਦੀ ਸੀ ਗੱਲ ਕੋਈ?
ਰੋਡ ਚੱਲਦੀ ਹੈ, ਰੋਡ ਤੇ ਪ੍ਰਸ਼ਾਸਨ ਦੇ ਨੋਟਿਸ ਦੇ ਵਿੱਚ ਗੱਲ ਲਿਆਂਦੀ ਸੀਗੀ ਜੀ ਪਹਿਲਾਂ, ਤੇ ਪਹਿਲਾਂ ਫਸਲ ਵੀ ਖਰਾਬ ਹੋ ਗਈ।
ਨਾਲ ਨਾਲ ਸਾਡੇ ਫਾਰਮਰ ਨੇ ਜੀ, ਇਹਨਾਂ ਦੀ ਫਸਲ ਵੀ ਖਰਾਬ ਹੋ ਗਈ। ਇਹਨਾਂ ਨੇ ਕੰਪਲੇਂਟ ਕੀਤੀ ਸੀ ਪਰ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਕੋਈ ਨੁਕਸਾਨ ਹੋ ਜਾਂਦਾ, ਨਾਲ ਸਾਡੀ ਫੈਕਟਰੀ ਬਰਾਬਰ ਸੀ, ਨਾਲ ਵਰਕਰ ਕੰਮ ਕਰ ਰਹੇ ਨੇ, ਨਾਲ ਸਾਡਾ ਵੀ ਨੁਕਸਾਨ ਹੋਣਾ ਸੀਗਾ।
ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਅਸੀਂ ਇਹ ਫੈਕਟਰੀ ਤਾਂ ਧੱਕੇ ਨਾਲ ਲਾਈ ਹੋਈ ਹੈ ਜੀ, ਇਲੀਗਲ ਹੈ ਪੂਰੀ ਇਹ, ਇਹ ਚੁਕਾਈ ਜਾਵੇ ਜੀ।
ਇਹਨੂੰ ਸੀਲ ਬੰਦ, ਲਾਇਸੈਂਸ ਵੀ ਨਾ ਜੀ, ਕੋਈ ਲਾਇਸੈਂਸ ਲਸੂੰਸ ਨਹੀਂ ਇਹਨਾਂ ਦੇ।
ਇਹ ਕੋਈ ਲਾਇਸੈਂਸ ਨਹੀਂ ਹੈਗਾ ਇਹਦਾ।